ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਅਤੇ ਤੁਸੀਂ ਦੇਖ ਰਹੇ ਹੋ Punjab diary. ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਤੇ ਸ਼ੁਰੂ ਕਰਦੇ ਹਾਂ ਅੱਜ ਦਾ ਪ੍ਰੋਗਰਾਮ।
ਪਹਿਲਾਂ ਚੋਣਵੀਆਂ ਖਬਰਾਂ। ਗ੍ਰੈਂਡ ਮੈਨਰ ਹੋਮ ਮਾਮਲੇ ਤੇ ਵਿਧਾਨ ਸਭਾ ਵਿੱਚ ਰੌਲਾ ਰੱਪਾ, ਆਸ਼ੂ ਤੇ ਸਿੱਧੂ ਦੇ ਅਸਤੀਫੇ ਤੇ ਅੜੇ ਵਿਰੋਧੀ। ਕੈਪਟਨ ਨੇ ਆਖਿਆ, ਪੜਤਾਲ ਪੂਰੀ ਹੋਣ ਤੱਕ ਕਾਰਵਾਈ ਨਹੀਂ। ਮਨਪ੍ਰੀਤ ਅਤੇ ਸੁਖਬੀਰ ਹੋਏ ਮੇਹਣੋ ਮੇਹਣੀ। SIT ਅੱਗੇ ਪੇਸ਼ ਹੋਏ ਸਮੇਧ ਸੈਣੀ। ਚਾਰ ਪਾਰਟੀਆਂ ਵਿੱਚ ਸਮਝੌਤਾ, ਮਹਾ ਗੱਠਜੋੜ ਵਿੱਚੋਂ ਅਕਾਲੀ ਦਲ ਟਕਸਾਲੀ ਆਊਟ। ਹਰਸਿਮਰਤ ਬਾਦਲ ਨੇ ਆਖਿਆ, ਸਾਡੇ ਵਿਰੁੱਧ ਕੋਈ ਸਬੂਤ ਹੈ ਤਾਂ ਅਮਰਿੰਦਰ ਅਦਾਲਤ ਵਿੱਚ ਜਾਣ। ਮਾਰਚ ਦੇ ਪਹਿਲੇ ਹਫ਼ਤੇ ਵਿੱਚ ਚੋਣਾਂ ਦੇ ਐਲਾਨ ਦੀ ਸੰਭਾਵਨਾ। ਪਰਮਜੀਤ ਸਿੰਘ ਸਰਨਾ ਦਾ ਦੋਸ਼, ਕਰਤਾਰਪੁਰ ਲਾਂਘੇ ਨੂੰ ਠੱਪ ਕਰਾਉਣ ਲਈ ਬਾਦਲਾਂ ਨੇ ਪਾਕਿਸਤਾਨ ਵਿਰੁੱਧ ਮਤਾ ਪੇਸ਼ ਕਰਨ ਦੀ ਕੀਤੀ ਕੋਸ਼ਿਸ਼। ਹੁਣ ਖਬਰਾਂ ਦੀ ਵਿਸਥਾਰ।
Punjab diary ਹੁਣ facebook ਤੇ ਵੀ, ਜਿੱਥੇ ਜੁੜੇ ਨੇ ਸਾਡੇ ਨਾਲ ਪੰਜਾਬ ਦੇ ਕਈ ਸੀਨੀਅਰ ਪੱਤਰਕਾਰ। ਕੀ ਵਾਪਰਿਆ, ਕੀ ਹੋਣ ਵਾਲਾ ਹੈ, ਸਿਆਸੀ ਪਿੜਾਂ, ਖੇਡਾਂ ਦੇ ਮੈਦਾਨਾਂ, ਸੰਗੀਤ ਦੀ ਦੁਨੀਆ ਤੇ ਹੋਰ ਬਹੁਤ ਕੁਝ ਦਾ ਵੇਰਵੇ ਨਾਲ ਹਾਲ। ਤੁਸੀਂ ਵੀ ਸਾਡੇ ਗਰੁੱਪ ਵਿੱਚ ਸ਼ਾਮਲ ਹੋ ਸਕਦੇ ਹੋ ਤੇ ਆਪਣੇ ਦਿਲ ਦੀਆਂ ਗੱਲਾਂ ਦੁਨੀਆ ਦੇ ਲੋਕਾਂ ਨਾਲ ਸਾਂਝੀਆਂ ਕਰ ਸਕਦੇ ਹੋ। ਸੋ ਇੰਟਰਨੈਟ ਤੇ ਖਬਰਾਂ ਦੀ ਤਾਜ਼ਾ ਜਾਣਕਾਰੀ ਲਈ ਆਪਣੇ ਦੋਸਤਾਂ ਨੂੰ ਵੀ ਇਸ ਵਿੱਚ ਸ਼ਾਮਲ ਕਰੋ। ਬਸ ਸਰਚ ਕਰੋ Punjab Diary News ਤੇ ਗਰੁੱਪ ਵਿੱਚ ਸ਼ਾਮਲ ਹੋ ਜਾਓ।
ਬਹਿਬਲ ਕਲਾਂ ਤੇ ਕੋਟਕਪੂਰਾ ਗੋਲੀਕਾਂਡ ਦੀ ਜਾਂਚ ਕਰ ਰਹੀ SIT ਨੇ ਸੋਮਵਾਰ ਨੂੰ ਸਾਬਕਾ ਡੀਜੀਪੀ ਸਮੇਧ ਸਿੰਘ ਸੈਣੀ ਤੋਂ ਪੁੱਛਗਿੱਛ ਕੀਤੀ। SIT ਨੇ ਉਹਨਾਂ ਦੇ ਸਿਵਲ ਸਕੱਤਰੇਤ ਦੇ ਪਿੱਛੇ ਸਥਿਤ ਪੰਜਾਬ ਪੁਲਿਸ ਦੀ ਬਿਆਸੀਵੀਂ ਬਟਾਲੀਅਨ ਵਿਖੇ ਦੁਪਹਿਰ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਦੋ ਘੰਟੇ ਪੁੱਛਗਿੱਛ ਕੀਤੀ। ਉਹਨਾਂ ਤੋਂ ਕਈ ਸਵਾਲਾਂ ਦੇ ਜਵਾਬ ਲਏ ਤੇ ਜਿਨ੍ਹਾਂ ਦੀ ਵੀਡੀਓ ਰਿਕਾਰਡਿੰਗ ਵੀ ਕੀਤੀ ਗਈ। ਪੰਜਾਬ ਪੁਲਿਸ ਦੇ ਸਾਬਕਾ ਡੀਜੀਪੀ ਸਮੇਧ ਸਿੰਘ ਸੈਣੀ ਨੇ ਆਖਿਆ ਕਿ ਜਨਹਿਤ ਵਿੱਚ ਅਜਿਹੇ ਗੰਭੀਰ ਹਾਲਾਤਾਂ ਦੌਰਾਨ ਪੁਲਿਸ ਫੋਰਸ ਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਭੇਜਣ ਦੀ ਰੂਟੀਨ ਕਾਰਵਾਈ ਹੁੰਦੀ ਹੈ। ਉਹਨਾਂ ਆਖਿਆ ਕਿ ਉਮਰਾ ਨੰਗਲ ਨੂੰ ਇਕੱਲੇ ਨੂੰ ਨਹੀਂ, ਸਗੋਂ ਚੰਡੀਗੜ੍ਹ ਤੋਂ ਏਡੀਜੀਪੀ ਰੋਹਿਤ ਚੌਧਰੀ ਸਮੇਤ ਪੰਜ ਜ਼ਿਲ੍ਹਿਆਂ ਵਿੱਚੋਂ ਪੁਲਿਸ ਅਫਸਰ ਤੇ ਮੁਲਾਜ਼ਮਾਂ ਨੂੰ ਅਮਨ ਕਾਨੂੰਨ ਦੀ ਸਥਿਤੀ ਬਹਾਲ ਕਰਨ ਲਈ ਕੋਟਕਪੂਰਾ, ਫਰੀਦਕੋਟ ਭੇਜਿਆ ਗਿਆ ਸੀ। Ludhiana ਵਿਖੇ ਗ੍ਰੈਂਡ ਮੈਨਰ ਹੋਮ ਦੇ ਮਾਮਲੇ ਤੇ ਇੱਕ ਵਾਰ ਮੁੜ ਵਿਰੋਧੀ ਧਿਰ ਨੇ ਮੰਤਰੀ ਭਾਰਤ ਭੂਸ਼ਣ ਆਸ਼ੂ ਤੇ Navjot singh sidhu ਵਿਰੁੱਧ ਭੜਾਸ ਕੱਢੀ। ਦੋਵਾਂ ਮੰਤਰੀਆਂ ਤੋਂ ਅਸਤੀਫੇ ਦੀ ਮੰਗ ਨੂੰ ਲੈ ਕੇ Aam admi party ਤੇ ਅਕਾਲੀ ਦਲ ਨੇ ਸਦਨ ਵਿੱਚੋਂ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਤੇ ਵਾਕਆਊਟ ਕੀਤਾ। ਵਿਰੋਧੀ ਧਿਰ ਦੀ ਨਾਅਰੇਬਾਜ਼ੀ ਇੰਨੀ ਜ਼ੋਰਦਾਰ ਸੀ ਕਿ ਮੁੱਖ ਮੰਤਰੀ capt. amrinder singh ਨੂੰ ਦਖਲ ਦੇਣਾ ਪਿਆ। ਉਹਨਾਂ ਦੇ ਜਵਾਬ ਮਗਰੋਂ ਹੀ ਵਿਰੋਧੀ ਧਿਰ ਨੇ ਸਦਨ ਚੱਲਣ ਦਿੱਤਾ। ਹਾਲਾਂਕਿ ਕੈਪਟਨ ਦੇ ਜਵਾਬ ਤੋਂ ਪਹਿਲਾਂ ਆਸ਼ੂ ਨੇ ਕਿਹਾ ਕਿ ਉਹ ਇਸ ਮਾਮਲੇ ਦੀ ਪੜਤਾਲ ਕਿਸੇ ਵੀ ਏਜੰਸੀ ਤੋਂ ਕਰਾਉਣ ਲਈ ਤਿਆਰ ਨੇ। ਉਹਨਾਂ ਆਖਿਆ ਕਿ ਸਪੀਕਰ ਚਾਹਣ ਤਾਂ ਹਾਊਸ ਦੀ ਕਮੇਟੀ ਬਣਾ ਲੈਣ, ਪਰ ਮੁੱਖ ਮੰਤਰੀ ਦੇ ਜਵਾਬ ਮਗਰੋਂ ਹਾਊਸ ਕਮੇਟੀ ਦੀ ਤਜਵੀਜ਼ ਵਿੱਚ ਤਜਵੀਜ਼ ਵਿਚਾਲੇ ਹੀ ਰਹਿ ਗਈ। ਸਦਨ ਸ਼ੁਰੂ ਹੁੰਦਿਆਂ ਸਾਰ ਵਿਰੋਧੀ ਧਿਰ ਦੇ ਆਗੂ ਹਰਪਾਲ ਸਿੰਘ ਚੀਮਾ ਆਸ਼ੂ ਦੀ ਆਡੀਓ ਸੁਣਾਉਣੀ ਚਾਹੁੰਦੇ ਸਨ, ਜਿਸ ਵਿੱਚ ਆਸ਼ੂ ਪੜਤਾਲੀਆ ਅਫਸਰ ਨੂੰ ਧਮਕੀ ਦਿੰਦੇ ਦੱਸੇ ਜਾਂਦੇ ਨੇ, ਪਰ ਸਪੀਕਰ ਨੇ ਆਖਿਆ ਕਿ ਇਹ ਪ੍ਰਸ਼ਨ ਕਾਲ ਦੌਰਾਨ ਅਜਿਹਾ ਨਹੀਂ ਕਰ ਸਕਦੇ। ਉਹ ਚਾਹਣ ਤਾਂ ਇਸ ਮਾਮਲੇ ਨੂੰ ਸਿਫਰ ਕਾਲ ਦੌਰਾਨ ਉਠਾ ਸਕਦੇ ਨੇ। ਫਿਰ ਜਦੋਂ ਵਿਰੋਧੀ ਧਿਰ ਨੂੰ ਵਕਤ ਨਾ ਮਿਲਿਆ ਤਾਂ Aam admi party ਦੇ ਸਾਰੇ ਵਿਧਾਇਕ ਵੈਲ ਵਿੱਚ ਜਾ ਕੇ ਨਾਅਰੇਬਾਜ਼ੀ ਕਰਨ ਲੱਗੇ। ਮਾਮਲਾ ਵਧਦਾ ਦੇਖ ਕੇ ਪੇਂਡੂ ਵਿਕਾਸ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਆਖਿਆ ਕਿ ਮਾਮਲਾ ਅਹਿਮ ਹੈ, ਉਹ ਇਸ ਨੂੰ ਸਿਫਰ ਕਾਲ ਵਿੱਚ ਚੁੱਕਣ, ਪਰ ਵਿਰੋਧੀ ਧਿਰ ਵਾਕਆਊਟ ਕਰਕੇ ਚਲੀ ਗਈ। ਮਾਮਲੇ ਵਿੱਚ ਚੁੱਪ ਰਹੇ ਅਕਾਲੀ ਦਲ ਦੇ ਮੈਂਬਰਾਂ ਨੇ ਜਦੋਂ ਵੇਖਿਆ ਕਿ ਇੰਨਾ ਗੰਭੀਰ ਮੁੱਦਾ ਹੱਥੋਂ ਨਿਕਲ ਕੇ Aam admi party ਦੇ ਹੱਥ ਜਾ ਰਿਹਾ ਤੇ ਵਿਧਾਇਕ ਪਵਨ ਟੀਨੂ ਨੇ ਇਹ ਮਾਮਲਾ ਚੁੱਕਿਆ ਤੇ ਆਸ਼ੂ ਤੇ ਸਿੱਧੂ ਦੇ ਅਸਤੀਫੇ ਦੀ ਮੰਗ ਕੀਤੀ। ਟੀਨੂ ਨੇ ਆਖਿਆ ਕਿ ਆਸ਼ੂ ਨੇ ਪੜਤਾਲੀ ਅਫਸਰ ਨੂੰ ਧਮਕਾਇਆ ਤੇ ਅਮਰਿੰਦਰ ਸਿੰਘ ਦੋਵਾਂ ਮੰਤਰੀਆਂ ਨੂੰ ਕੈਬਨਿਟ ਵਿੱਚੋਂ ਲਾਂਭੇ ਕਰਨ। ਕੰਵਰ ਸੰਧੂ ਨੇ ਆਖਿਆ ਕਿ ਮੰਤਰੀ ਨੇ ਖੁਦ ਮੰਨ ਲਿਆ ਕਿ ਹਾਊਸ ਕਮੇਟੀ ਤੋਂ ਪੜਤਾਲ ਕਰਾਉਣ ਲਈ ਤਿਆਰ ਹੈ ਤੇ ਉਹ ਪੜਤਾਲ ਪੂਰੀ ਹੋਣ ਤੱਕ ਅਸਤੀਫਾ ਕਿਉਂ ਨਹੀਂ ਦਿੰਦੇ। ਵਿਰੋਧੀ ਧਿਰ ਦੇ ਹੰਗਾਮੇ ਦੌਰਾਨ ਮੁੱਖ ਮੰਤਰੀ ਅਮਰਿੰਦਰ ਸਿੰਘ ਨੇ ਆਖਿਆ ਕਿ ਮਾਮਲੇ ਦੀ ਪੜਤਾਲ ਚੱਲ ਰਹੀ ਹੈ ਤੇ ਇਸ ਦੀ ਰਿਪੋਰਟ ਆਉਣ ਤੇ ਕਾਰਵਾਈ ਕੀਤੀ ਜਾਵੇਗੀ। ਮੰਤਰੀਆਂ ਦੇ ਅਸਤੀਫੇ ਤੇ ਉਹਨਾਂ ਆਖਿਆ ਕਿ ਪੜਤਾਲ ਪੂਰੀ ਹੋਣ ਤੱਕ ਮਨਮਰਜ਼ੀ ਵਾਲੇ ਢੰਗ ਨਾਲ ਕਾਰਵਾਈ ਨਹੀਂ ਕਰਨਗੇ। ਉਹਨਾਂ ਆਖਿਆ ਕਿ ਮੁਲਕ ਵਿੱਚ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ ਰਹਿ ਗਈ। ਵਿਰੋਧੀ ਧਿਰ ਦੇ ਆਗੂ ਹਰਪਾਲ ਸਿੰਘ ਚੀਮਾ ਨੇ ਆਖਿਆ ਕਿ ਆਸ਼ੂ ਨੇ ਪੜਤਾਲੀ ਅਫਸਰ ਨੂੰ ਧਮਕਾਇਆ ਹੀ ਨਹੀਂ, ਸਗੋਂ ਹਾਈ ਕੋਰਟ ਵਿਰੁੱਧ ਤਲਖ ਟਿੱਪਣੀਆਂ ਕੀਤੀਆਂ। ਜਦੋਂ ਸਪੀਕਰ ਨੇ ਉਹਨਾਂ ਨੂੰ ਹੋਰ ਬੋਲਣ ਦੀ ਇਜਾਜ਼ਤ ਨਾ ਦਿੱਤੀ ਤਾਂ ਉਹ ਵਾਕਆਊਟ ਕਰ ਗਏ। ਭਾਰਤ ਭੂਸ਼ਣ ਆਸ਼ੂ ਮੰਤਰੀ ਨੇ ਸਫਾਈ ਦਿੰਦੇ ਆਖਿਆ ਕਿ ਇਸ ਮਾਮਲੇ ਦੀ ਪੜਤਾਲ ਕਿਸੇ ਵੀ ਸਰਕਾਰੀ ਜਾਂ ਗੈਰ ਸਰਕਾਰੀ ਏਜੰਸੀ ਤੋਂ ਕਰਵਾ ਲਈ ਜਾਵੇ, ਉਹ ਸਹਿਯੋਗ ਕਰਨਗੇ ਤੇ ਜੇ ਕਸੂਰਵਾਰ ਹੋਏ ਤਾਂ ਸਜ਼ਾ ਭੁਗਤਣ ਲਈ ਤਿਆਰ ਰਹਿਣਗੇ। ਉਹਨਾਂ ਆਖਿਆ ਕਿ ਜੇ ਸਪੀਕਰ ਚਾਹਣ ਤਾਂ ਵਿਧਾਨ ਸਭਾ ਦੀ ਹਾਊਸ ਕਮੇਟੀ ਬਣਾ ਲੈਣ। ਲੋਕ ਸਭਾ ਚੋਣਾਂ ਲਈ ਪੰਜਾਬ ਵਿੱਚ ਬਣ ਰਹੇ ਨਵੇਂ ਮਹਾਗਠਜੋੜ ਨੂੰ ਲੈ ਕੇ ਆਖਰਕਾਰ ਚਾਰ ਦਲਾਂ ਵਿੱਚ ਸਮਝੌਤਾ ਹੋ ਗਿਆ ਹੈ। ਅਕਾਲੀ ਦਲ ਟਕਸਾਲੀ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ। ਲੋਕ ਇਨਸਾਫ ਪਾਰਟੀ ਦੇ ਕਨਵੀਨਰ ਸਿਮਰਜੀਤ ਸਿੰਘ ਬੈਂਸ, ਪੰਜਾਬੀ ਏਕਤਾ ਪਾਰਟੀ ਦੇ ਕਨਵੀਨਰ ਸੁਖਬੀਰ ਸਿੰਘ, ਬਹੁਜਨ ਸਮਾਜ ਪਾਰਟੀ ਅਤੇ ਧਰਮਵੀਰ ਗਾਂਧੀ ਮੰਚ ਤੋਂ ਧਰਮਵੀਰ ਗਾਂਧੀ ਮੌਜੂਦ ਸਨ। ਇਸ ਦੌਰਾਨ Taksali Akali ਦਲ ਨੂੰ ਬਾਹਰ ਰੱਖਿਆ ਗਿਆ ਹੈ। Sukhpal singh khaira ਨੇ ਦੱਸਿਆ ਕਿ ਨੌ ਸੀਟਾਂ ਤੇ ਚਾਰ ਪਾਰਟੀਆਂ ਦਾ ਸਮਝੌਤਾ ਹੋ ਚੁੱਕਿਆ। ਸਮਝੌਤੇ ਤਹਿਤ ਲੋਕ ਇਨਸਾਫ ਪਾਰਟੀ ਸਿਮਰਜੀਤ ਸਿੰਘ ਬੈਂਸ ਤੇ Ludhiana, ਫਤਿਹਗੜ੍ਹ ਸਾਹਿਬ ਅਤੇ ਅੰਮ੍ਰਿਤਸਰ ਸੀਟਾਂ ਤੋਂ ਉਮੀਦਵਾਰ ਖੜ੍ਹੇ ਕਰਨਗੇ, ਜਦਕਿ ਪੰਜਾਬੀ ਏਕਤਾ ਪਾਰਟੀ ਬਠਿੰਡਾ ਤੇ ਫਰੀਦਕੋਟ, ਬਹੁਜਨ ਸਮਾਜ ਪਾਰਟੀ ਅਨੰਦਪੁਰ ਸਾਹਿਬ, ਹੁਸ਼ਿਆਰਪੁਰ ਅਤੇ ਜਲੰਧਰ ਤੋਂ ਧਰਮਵੀਰ ਗਾਂਧੀ ਮੰਚ ਤੋਂ ਕਨਵੀਨਰ ਧਰਮਵੀਰ ਗਾਂਧੀ ਪਟਿਆਲਾ ਤੋਂ ਚੋਣ ਲੜਨਗੇ। ਇਹ ਸੀਟਾਂ ਵੰਡ ਤੇ ਚਾਰਾਂ ਦਲਾਂ ਨੇ ਮੋਹਰ ਲਾ ਦਿੱਤੀ ਹੈ। ਮੀਟਿੰਗ ਦੌਰਾਨ ਇਹ ਵੀ ਤੈਅ ਹੋ ਗਿਆ ਕਿ ਲੋਕ ਇਨਸਾਫ ਪਾਰਟੀ ਆਪਣੇ ਲੈਟਰ ਬਾਕਸ ਚੋਣ ਨਿਸ਼ਾਨ ਤੇ ਚੋਣ ਲੜੇਗੀ। ਹਾਲੇ ਚਾਰ ਸੀਟਾਂ ਸੰਗਰੂਰ, ਫਿਰੋਜ਼ਪੁਰ, ਗੁਰਦਾਸਪੁਰ ਅਤੇ ਖਡੂਰ ਸਾਹਿਬ ਤੇ ਫੈਸਲਾ ਹੋਣਾ ਹੈ, ਬਾਕੀ ਜਿਸ ਨੂੰ ਲੈ ਕੇ ਫਿਰ ਮੀਟਿੰਗ ਕੀਤੀ ਜਾ ਰਹੀ ਹੈ। ਸੰਗਰੂਰ ਵਿੱਚ ਲੋਕ ਇਨਸਾਫ ਪਾਰਟੀ ਵੀ ਉਮੀਦਵਾਰ ਉਤਾਰੇਗੀ। ਅਕਾਲੀ ਦਲ ਟਕਸਾਲੀ ਦੇ ਪ੍ਰਧਾਨ ਰਣਜੀਤ ਸਿੰਘ ਬ੍ਰਹਮਪੁਰਾ ਨੇ ਆਖਿਆ ਕਿ ਉਹਨਾਂ ਨੇ ਮਹਾਗਠਜੋੜ ਨੂੰ ਲੈ ਕੇ ਸਾਰੀਆਂ ਮੀਟਿੰਗਾਂ ਵਿੱਚ ਹਿੱਸਾ ਲਿਆ, ਪਰ ਬਸਪਾ ਨਾਲ ਉਹਨਾਂ ਦੀਆਂ ਸੀਟਾਂ ਨੂੰ ਲੈ ਕੇ ਸਮਝੌਤਾ ਨਹੀਂ ਹੋ ਸਕਿਆ। ਉਹਨਾਂ ਆਖਿਆ ਕਿ ਸਿਮਰਜੀਤ ਸਿੰਘ ਬੈਂਸ Ludhiana, ਖਹਿਰਾ ਬਠਿੰਡਾ ਤੋਂ ਤੇ ਧਰਮਵੀਰ ਗਾਂਧੀ ਪਟਿਆਲਾ ਤੋਂ ਚੋਣ ਲੜਨਾ ਚਾਹੁੰਦੇ ਨੇ। ਅਕਾਲੀ ਦਲ ਟਕਸਾਲੀ ਅਨੰਦਪੁਰ ਸਾਹਿਬ ਦੀ ਚੋਣ ਲੜਨਾ ਚਾਹੁੰਦੇ ਆ, ਪਰ ਬਸਪਾ ਵੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਚੋਣ ਲੜਨ ਦੀ ਗੱਲ ਕਹਿ ਰਹੀ ਹੈ। ਸੁਖਪਾਲ ਖਹਿਰਾ ਨੇ ਆਖਿਆ ਕਿ ਅੱਜ ਇਸ ਦਾ ਐਲਾਨ ਜਲੰਧਰ ਵਿੱਚ ਕੀਤਾ ਜਾਏਗਾ। ਵਿਧਾਇਕ ਸਿਮਰਜੀਤ ਸਿੰਘ ਬੈਂਸ ਨੇ ਆਖਿਆ ਕਿ ਅਕਾਲੀ ਦਲ ਟਕਸਾਲੀ ਨਾਲ ਆਪਸੀ ਸਹਿਮਤੀ ਨਾ ਬਣਨ ਕਰਕੇ ਉਸ ਨੂੰ ਮਹਾਗਠਜੋੜ ਵਿੱਚੋਂ ਬਾਹਰ ਕਰ ਦਿੱਤਾ ਗਿਆ ਹੈ।
ਵਿਧਾਨ ਸਭਾ ਵਿੱਚ ਖਜ਼ਾਨਾ ਮੰਤਰੀ ਮਨਪ੍ਰੀਤ ਬਾਦਲ ਅਤੇ ਸੁਖਬੀਰ ਬਾਦਲ ਭਿੜ ਗਏ ਤੇ ਦੋਵਾਂ ਨੇ ਰਿਸ਼ਤੇਦਾਰੀਆਂ ਤੇ ਪਰਿਵਾਰ ਨੂੰ ਭੁੱਲ ਕੇ ਇੱਕ ਦੂਜੇ ਤੇ ਤੋਹਮਤਾਂ ਲਾਈਆਂ। ਬਾਦਲ ਭਰਾ ਬਜਟ ਤੇ ਬਹਿਸ ਵਿੱਚ ਇੰਨਾ ਉਲਝ ਗਏ ਕਿ ਲੜਾਈ ਨਿੱਜੀ ਰੂਪ ਲੈ ਗਈ। ਅਕਾਲੀ ਦਲ, ਭਾਜਪਾ ਤੇ ਕਾਂਗਰਸ ਦੇ ਵਿਧਾਇਕ ਤੇ ਮੰਤਰੀਆਂ ਨੇ ਇੱਕ ਦੂਜੇ ਵੱਲ ਬਾਹਾਂ ਤਾਣ ਲਈਆਂ। ਬਜਟ ਭਾਸ਼ਣ ਤੇ ਬੋਲਦਿਆਂ ਸੁਖਬੀਰ ਨੇ ਮਨਪ੍ਰੀਤ ਵੱਲੋਂ ਪੇਸ਼ ਬਜਟ ਨੂੰ ਫਰਜ਼ੀ ਤੇ ਅੰਕੜਾ ਵਧਾ ਚੜ੍ਹਾ ਕੇ ਪੇਸ਼ ਕਰਨ ਵਾਲਾ ਕਰਾਰ ਦਿੱਤਾ। ਬਜਟ ਤੇ ਪੱਖ ਰੱਖਦਿਆਂ ਮਨਪ੍ਰੀਤ ਵਾਰ-ਵਾਰ ਸੁਖਬੀਰ ਨੂੰ ਜਲਾਲਾਬਾਦ ਤੇ ਪਰਮਿੰਦਰ ਸਿੰਘ ਢੀਂਡਸਾ ਨੂੰ ਲਹਿਰਾ ਗਾਗਾ ਦਾ ਵਿਧਾਇਕ ਕਹਿ ਕੇ ਸੰਬੋਧਨ ਕਰਦੇ ਰਹੇ। ਨਾਲ ਹੀ ਉਹਨਾਂ ਆਖਿਆ ਕਿ ਕੁਝ ਲੋਕਾਂ ਨੂੰ ਦੁੱਖ ਹੈ ਕਿ ਕਾਂਗਰਸ ਨੇ ਉਹਨਾਂ ਨੂੰ ਖਜ਼ਾਨਾ ਮੰਤਰੀ ਕਿਉਂ ਬਣਾਇਆ ਹੈ। ਇਸ ਤੇ ਜਦੋਂ ਸੁਖਬੀਰ ਨੇ ਟੋਕਿਆ ਤਾਂ ਮਨਪ੍ਰੀਤ ਨੇ ਆਖਿਆ ਕਿ ਇਹ ਉਹੀ ਲੋਕ ਨੇ ਜਿਨ੍ਹਾਂ ਨੂੰ ਦੁੱਖ ਹੈ। ਸਥਿਤੀ ਸੰਭਾਲਣ ਲਈ ਸਪੀਕਰ ਨੂੰ ਪੰਦਰਾਂ ਮਿੰਟ ਲਈ ਵਿਧਾਨ ਸਭਾ ਦੀ ਕਾਰਵਾਈ ਮੁਅੱਤਲ ਕਰਨੀ ਪਈ। ਬਜਟ ਤੇ ਹੋਈ ਬਹਿਸ ਨੂੰ ਸਮੇਟਦਿਆਂ ਮਨਪ੍ਰੀਤ ਨੇ ਆਖਿਆ ਕਿ ਪ੍ਰਤਾਪ ਸਿੰਘ ਕੈਰੋਂ ਅੱਠ ਸਾਲ ਪੰਜ ਮਹੀਨੇ ਮੁੱਖ ਮੰਤਰੀ ਰਹੇ ਤੇ ਅੱਜ ਤੱਕ ਲੋਕ ਯਾਦ ਕਰਦੇ ਨੇ, ਜਦਕਿ ਬਾਦਲ ਸਾਹਿਬ ਉੱਨੀ ਸਾਲ ਪੰਜ ਮਹੀਨੇ ਮੁੱਖ ਮੰਤਰੀ ਰਹੇ ਤੇ ਕੋਈ ਨਾਂ ਲੈਣ ਵਾਲਾ ਨਹੀਂ। ਸੁਖਬੀਰ ਨੇ ਮਨਪ੍ਰੀਤ ਵੱਲੋਂ ਉਹਨਾਂ ਦੇ ਪਿਤਾ ਬਾਰੇ ਕੀਤੀ ਟਿੱਪਣੀ ਤੇ ਆਖਿਆ ਕਿ ਉਹਨਾਂ ਦੇ ਕਾਰਨ ਅੱਜ ਮਨਪ੍ਰੀਤ ਸਦਨ ਵਿੱਚ ਬੈਠਾ ਹੈ। ਨਾਲ ਹੀ ਉਹਨਾਂ ਨੇ ਮਨਪ੍ਰੀਤ ਤੇ ਸਿੱਧਾ ਹਮਲਾ ਕਰਦਿਆਂ ਆਖਿਆ ਕਿ ਇੰਜ ਪ੍ਰਤੀਤ ਹੁੰਦਾ ਕਿ ਪੂਰੇ ਪੰਜਾਬ ਦੀ ਸਾਰੀ ਚਿੰਤਾ ਇਸ ਮੇਰੇ ਵੀਰ ਨੂੰ ਹੈ। ਸੁਖਬੀਰ ਬਾਦਲ ਨੇ ਮਨਪ੍ਰੀਤ ਵੱਲ ਇਸ਼ਾਰਾ ਕਰਦਿਆਂ ਇਹ ਗੱਲ ਕਹੀ। ਇਸੇ ਦੌਰਾਨ ਅਕਾਲੀ ਦਲ ਅਕਾਲੀ ਦਲ ਤੇ ਕਾਂਗਰਸ ਦੇ ਵਿਧਾਇਕਾਂ ਵਿਚਾਲੇ ਤੂ ਤੂ ਮੈਂ ਮੈਂ ਸ਼ੁਰੂ ਹੋ ਗਈ। ਸੱਤਾਧਾਰੀ ਧਿਰ ਵੱਲੋਂ Navjot singh sidhu ਦਾ ਸਾਥ ਦੇਣ ਲਈ ਵਿਧਾਇਕ ਕੁਲਜੀਤ ਸਿੰਘ ਨਾਗਰਾ ਵੀ ਉਤਰ ਆਏ ਤੇ ਮੇਜ਼ ਤੇ ਜ਼ੋਰ ਨਾਲ ਹੱਥ ਮਾਰ ਕੇ ਅਕਾਲੀਆਂ ਨੂੰ ਵੰਗਾਰਨ ਲੱਗੇ। ਸੱਤਾਧਾਰੀ ਧਿਰ ਇੱਕ ਪਾਸੇ ਤਾਂ ਵਿਰੋਧੀ ਧਿਰ ਤਿੰਨ ਪਾਸੇ ਵੰਡੀ ਨਜ਼ਰ ਆਈ। Aam admi party ਦੇ ਵਿਧਾਇਕ ਵੈਲ ਵਿੱਚ ਜਾ ਕੇ ਨਾਅਰੇਬਾਜ਼ੀ ਕਰਨ ਲੱਗੇ, ਜਦਕਿ ਅਕਾਲੀ ਦਲ ਦੇ ਵਿਧਾਇਕ ਆਪਣੀਆਂ ਸੀਟਾਂ ਤੇ ਸ਼ੋਰ ਸ਼ਰਾਬਾ ਕਰ ਰਹੇ ਸਨ। Aam admi party ਦੇ ਬਾਗੀ ਵਿਧਾਇਕ ਆਪਣੀਆਂ ਸੀਟਾਂ ਤੇ ਆਰਾਮ ਨਾਲ ਬੈਠੇ ਹੋਏ ਨਜ਼ਰ ਆਏ। ਕਾਂਗਰਸ ਤੇ ਅਕਾਲੀ ਦਲ ਦੀ ਸਿਆਸੀ ਲੜਾਈ ਦਾ ਪੱਧਰ ਹੁਣ ਤੂੰ ਤੂੰ ਮੈਂ ਮੈਂ ਤੋਂ ਵੱਧ ਕੇ ਨਿੱਜੀ ਪੱਖ ਨੂੰ ਛੂਹ ਰਿਹਾ ਹੈ। ਸਥਾਨਕ ਸਰਕਾਰਾਂ ਬਾਰੇ ਮੰਤਰੀ Navjot singh sidhu ਤੇ ਸਹਿਕਾਰਤਾ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਨੇ ਸਦਨ ਦੇ ਬਾਹਰ ਅਕਾਲੀ ਦਲ ਦੇ ਵਿਧਾਇਕ ਬਿਕਰਮ ਸਿੰਘ ਮਜੀਠਾ ਦੇ ਦਾਦਾ ਸੁੰਦਰ ਸਿੰਘ ਮਜੀਠੀਆ ਨੂੰ ਅੰਗਰੇਜ਼ਾਂ ਦਾ ਪਿੱਠੂ ਕਰਾਰ ਦਿੱਤਾ ਹੈ। Navjot singh sidhu ਨੇ ਆਖਿਆ ਕਿ ਗੋਲੀਕਾਂਡ ਤੋਂ ਬਾਅਦ ਸੁੰਦਰ ਮਜੀਠੀਆ ਨੇ ਜਨਰਲ ਡਾਇਰ ਨੂੰ ਸਰੋਪਾ ਭੇਂਟ ਕੀਤਾ ਸੀ। ਮਜੀਠੀਆ ਨੇ ਜਨਰਲ ਡਾਇਰ ਦੀ ਸ਼ਾਨ ਵਿੱਚ ਆਖਿਆ ਸੀ ਕਿ ਤੁਸੀਂ ਜਲਿਆਂਵਾਲੇ ਬਾਗ ਵਿੱਚ ਪਨਪ ਰਹੇ ਵਿਦਰੋਹ ਨੂੰ ਪਹਿਲਾਂ ਹੀ ਦੱਬ ਦਿੱਤਾ। ਹੰਟਰ ਕਮਿਸ਼ਨ ਨੇ ਵੀ ਜਨਰਲ ਡਾਇਰ ਨੂੰ ਬਰਖਾਸਤ ਕਰਨ ਦੀ ਮੰਗ ਕੀਤੀ ਸੀ। ਅੰਗਰੇਜ਼ਾਂ ਨੇ ਸੁੰਦਰ ਸਿੰਘ ਮਜੀਠੀਆ ਨੂੰ ਸਰਦਾਰ ਬਹਾਦਰ ਦਾ ਇਨਾਮ ਦਿੱਤਾ ਸੀ। ਨਵਜੋਤ ਸਿੰਘ ਸਿੱਧੂ ਨੇ ਸਪਸ਼ਟ ਆਖਿਆ ਕਿ ਜਿਹੜੇ ਅੰਗਰੇਜ਼ਾਂ ਦੇ ਸਰਦਾਰ, ਉਹ ਦੇਸ਼ ਦੇ ਸਭ ਤੋਂ ਵੱਡੇ ਗੱਦਾਰ ਨੇ। ਸਿੱਧੂ ਨੇ ਸਵਰਗੀ ਪੱਤਰਕਾਰ ਖੁਸ਼ਵੰਤ ਸਿੰਘ ਦੀ ਕਿਤਾਬ ਦਾ ਸਿੱਧੂ ਨੇ ਸਵਰਗੀ ਪੱਤਰਕਾਰ ਖੁਸ਼ਵੰਤ ਸਿੰਘ ਦੀ ਕਿਤਾਬ ਦਾ ਹਵਾਲਾ ਦਿੰਦਿਆਂ ਆਖਿਆ ਕਿ ਜਦੋਂ ਉਹ ਛੋਟੇ ਹੁੰਦੇ ਸਨ ਤਾਂ ਉਹ ਸੁੰਦਰ ਸਿੰਘ ਮਜੀਠੀਆ ਦੇ ਆਟੋਗ੍ਰਾਫ ਲੈਣ ਲਈ ਗਏ ਤਾਂ ਉਸ ਕਿਤਾਬ ਵਿੱਚ ਭਗਤ ਸਿੰਘ ਦੀ ਫੋਟੋ ਸੀ। ਸੁੰਦਰ ਮਜੀਠੀਆ ਨੇ ਕਿਤਾਬ ਸੁੱਟ ਦਿੱਤੀ ਸੀ ਤੇ ਕਿਹਾ ਸੀ ਕਿ ਅਜਿਹੇ ਲੋਕਾਂ ਦੀ ਫੋਟੋ ਤੇ ਉਹ ਆਟੋਗ੍ਰਾਫ ਨਹੀਂ ਦੇਣਗੇ। ਨਵਜੋਤ ਸਿੰਘ ਸਿੱਧੂ ਨੇ ਆਖਿਆ ਕਿ ਅੰਗਰੇਜ਼ਾਂ ਦੀ ਹਮਾਇਤ ਕਰਨ ਲਈ ਸੁੰਦਰ ਸਿੰਘ ਮਜੀਠੀਆ ਨੂੰ ਗੋਰਖਪੁਰ ਵਿੱਚ ਜਗੀਰ ਦਿੱਤੀ ਸੀ ਤੇ ਨਾਲ ਹੀ ਅੜਤਾਲੀ ਹਜ਼ਾਰ ਰੁਪਇਆ ਪ੍ਰਤੀ ਸਾਲਾਨਾ ਮਿਲਦੇ ਸਨ। ਇਹ ਮੁੱਦਾ ਵੀਹ ਫਰਵਰੀ ਨੂੰ ਸਦਨ ਵਿੱਚ ਉੱਠਿਆ ਸੀ, ਜਿਸ ਨੂੰ ਲੈ ਕੇ ਕਾਂਗਰਸ ਤੇ ਅਕਾਲੀ ਦਲ ਵਿੱਚ ਤਕਰਾਰ ਹੋਈ ਸੀ। ਬਹਿਸ ਨੂੰ ਸਪੀਕਰ ਨੇ ਸਦਨ ਦੀ ਕਾਰਵਾਈ ਤੋਂ ਹਟਾ ਲਿਆ। ਸਦਨ ਵਿੱਚ ਮਜੀਠੀਆ ਵਿਰੁੱਧ ਸਿੱਧਾ ਹਮਲਾ ਕਰਨ ਵਾਲੇ ਨਵਜੋਤ ਸਿੰਘ ਸਿੱਧੂ, ਸੁਖਜਿੰਦਰ ਸਿੰਘ ਰੰਧਾਵਾ, ਕੁਲਜੀਤ ਸਿੰਘ ਨਾਗਰਾ, ਇੰਦਰਬੀਰ ਬੁਲਾਰੀਆ ਨੇ ਸਦਨ ਦੇ ਬਾਹਰ ਇਹ ਮੁੱਦੇ ਚੁੱਕੇ ਸਨ।
ਚੋਣ ਕਮਿਸ਼ਨ ਆਮ ਚੋਣਾਂ ਦਾ ਐਲਾਨ ਮਾਰਚ ਦੇ ਪਹਿਲੇ ਹਫ਼ਤੇ ਵਿੱਚ ਕਰ ਸਕਦਾ ਹੈ। ਅੱਠ ਤੋਂ ਦਸ ਗੇੜਾਂ ਵਿੱਚ ਹੋਣ ਵਾਲੀਆਂ ਚੋਣਾਂ ਲਈ ਕਮਿਸ਼ਨ ਨੂੰ ਘੱਟ ਤੋਂ ਘੱਟ ਸੱਠ ਦਿਨਾਂ ਦਾ ਸਮਾਂ ਚਾਹੀਦਾ ਹੈ। ਅਜਿਹੇ ਵਿੱਚ ਆਸ ਹੈ ਕਿ ਚੋਣ ਕਮਿਸ਼ਨ ਛੇ ਮਾਰਚ ਤੱਕ ਚੋਣਾਂ ਦੀ ਤਰੀਕ ਦਾ ਐਲਾਨ ਕਰ ਸਕਦਾ ਹੈ। ਮੌਜੂਦਾ ਲੋਕ ਸਭਾ ਦਾ ਕਾਰਜਕਾਲ ਮਈ ਵਿੱਚ ਖਤਮ ਹੋ ਰਿਹਾ। ਨਵੀਂ ਲੋਕ ਸਭਾ ਦਾ ਗਠਨ ਮਈ ਦੇ ਆਖਰੀ ਹਫ਼ਤੇ ਤੱਕ ਹੋ ਜਾਣਾ ਚਾਹੀਦਾ ਹੈ। ਬੀਤੀਆਂ ਤਿੰਨ ਚੋਣਾਂ ਨੂੰ ਦੇਖੀਏ ਤਾਂ ਕਮਿਸ਼ਨ ਨੇ ਦੋ ਹਜ਼ਾਰ ਚੌਦਾਂ ਵਿੱਚ ਉਨੱਤੀ ਫਰਵਰੀ ਨੂੰ ਚਾਰ ਗੇੜਾਂ ਵਿੱਚ ਅਤੇ ਦੋ ਹਜ਼ਾਰ ਨੌਂ ਵਿੱਚ ਦੋ ਮਾਰਚ ਨੂੰ ਪੰਜ ਗੇੜਾਂ ਵਿੱਚ ਤੇ ਦੋ ਹਜ਼ਾਰ ਚੌਦਾਂ ਵਿੱਚ ਪੰਜ ਮਾਰਚ ਨੂੰ ਨੌਂ ਗੇੜਾਂ ਵਿੱਚ ਚੋਣਾਂ ਕਰਾਉਣ ਦਾ ਐਲਾਨ ਕੀਤਾ ਸੀ। ਅਜਿਹੇ ਵਿੱਚ ਮੰਨਿਆ ਜਾ ਰਿਹਾ ਹੈ ਕਿ ਚੋਣਾਂ ਦੀ ਸੰਭਾਵਿਤ ਤਰੀਕ ਦਾ ਐਲਾਨ ਚਾਰ ਜਾਂ ਛੇ ਮਾਰਚ ਨੂੰ ਹੋ ਸਕਦਾ ਹੈ। ਪਟਿਆਲਾ ਵਿਖੇ ਗੈਂਗਸਟਰ ਦਿਲਪ੍ਰੀਤ ਬਾਬਾ ਨੂੰ ਪੁਲਿਸ ਦੀ ਹਿਰਾਸਤ ਵਿੱਚੋਂ ਭਜਾਉਣ ਲਈ ਉਸ ਦੇ ਦੋ ਸਾਥੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਦੁਆਬੇ ਵਿੱਚ ਸਰਗਰਮ ਰਹੇ ਇਹ ਦੋਵੇਂ ਮੁਲਜ਼ਮ ਪਿਛਲੇ ਇੱਕ ਹਫ਼ਤੇ ਤੋਂ ਪਟਿਆਲਾ ਵਿੱਚ ਰਹਿ ਰਹੇ ਸਨ ਤੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਤਾਕ ਵਿੱਚ ਸਨ। ਜ਼ਿਲ੍ਹਾ ਪੁਲਿਸ ਮੁਖੀ ਮਨਦੀਪ ਸਿੰਘ ਸਿੱਧੂ ਨੇ ਦੱਸਿਆ ਕਿ ਸੀਆਈਏ ਸਟਾਫ ਦੇ ਇੰਚਾਰਜ ਇੰਸਪੈਕਟਰ ਸ਼ਮਿੰਦਰ ਸਿੰਘ ਦੀ ਪੁਲਿਸ ਟੀਮ ਨੇ ਇਹਨਾਂ ਨੂੰ ਕਾਬੂ ਕੀਤਾ। ਇਹਨਾਂ ਕੋਲੋਂ ਅਸਲਾ ਵੀ ਬਰਾਮਦ ਕੀਤਾ। ਮਨਕੀਰਤ ਸਿੰਘ ਮਨੀ ਵਿਰੁੱਧ ਇਰਾਦਾ ਕਤਲ, ਲੜਾਈ ਝਗੜਾ ਤੇ ਪੁਲਿਸ ਹਿਰਾਸਤ ਵਿੱਚੋਂ ਮੁਲਜ਼ਮਾਂ ਨੂੰ ਭਜਾਉਣ ਆਦਿ ਦੇ ਕੁੱਲ ਪੰਜ ਮਾਮਲੇ ਦਰਜ ਸਨ। ਮਨਕੀਰਤ ਸਿੰਘ ਮਨੀ ਤੇ ਦਲਜੀਤ ਸਿੰਘ ਡੱਲੀ ਆਪਣੀ ਪਹਿਚਾਣ ਲੁਕਾ ਕੇ ਵਿਦਿਆਰਥੀਆਂ ਦੇ ਭੇਸ ਵਿੱਚ ਪੰਜਾਬੀ ਯੂਨੀਵਰਸਿਟੀ ਦੇ ਨੇੜੇ ਰਹਿ ਰਹੇ ਸਨ, ਜਿੱਥੇ ਇਹਨਾਂ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ। ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਆਖਿਆ ਕਿ ਦੋ ਸਾਲ ਬੀਤਣ ਤੇ ਵੀ ਕਾਂਗਰਸ ਸਰਕਾਰ ਵਾਅਦੇ ਪੂਰੇ ਨਹੀਂ ਕਰ ਸਕੀ। ਉਹਨਾਂ ਆਖਿਆ ਕਿ ਜੇ ਮੁੱਖ ਮੰਤਰੀ ਜਾਂ ਕਾਂਗਰਸ ਸਰਕਾਰ ਕੋਲ ਸਾਡੇ ਖਿਲਾਫ ਕੋਈ ਸਬੂਤ ਹੈ ਤੇ ਉਹ ਅਦਾਲਤ ਲੈ ਕੇ ਆਉਣ ਤੇ ਸਜ਼ਾ ਦਿਵਾਉਣ। ਹਰਸਿਮਰਤ ਨੇ ਆਖਿਆ ਕਿ ਪਿਛਲੇ ਲੰਬੇ ਸਮੇਂ ਤੋਂ ਅਮਰਿੰਦਰ ਸਿੰਘ ਤੇ ਕਾਂਗਰਸ ਸਰਕਾਰ ਵੱਲੋਂ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠਾ ਤੇ ਅਕਾਲੀ ਦਲ ਨੂੰ ਬਦਨਾਮ ਕਰਨ ਲਈ ਦੂਸ਼ਣਬਾਜ਼ੀ ਕੀਤੀ ਜਾ ਰਹੀ ਹੈ। ਉਹਨਾਂ ਆਖਿਆ ਕਿ ਸੂਬੇ ਦੇ ਲੋਕਾਂ ਨਾਲ ਅਮਰਿੰਦਰ ਸਿੰਘ ਨੇ ਜਿਹੜੇ ਵਾਅਦੇ ਕੀਤੇ ਸਨ, ਉਹ ਨਾ ਤਾਂ ਪੂਰੇ ਕੀਤੇ ਨੇ ਤੇ ਨਾ ਹੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਸਹੁੰ ਪੁਗਾਈ ਹੈ। ਉਹਨਾਂ ਆਖਿਆ ਕਿ ਕੈਪਟਨ ਨੇ ਸਹੁੰ ਖਾ ਕੇ ਕਿਹਾ ਸੀ ਕਿ ਪੰਜਾਬ ਵਿੱਚੋਂ ਨਸ਼ਾ ਖਤਮ ਕੀਤਾ ਜਾਏਗਾ, ਜਦਕਿ ਨਸ਼ਾ ਤਿੰਨ ਗੁਣਾ ਵੱਧ ਚੁੱਕਾ ਹੈ। ਉਹਨਾਂ ਆਖਿਆ ਕਿ ਫਰਜ਼ੀ ਕਮਿਸ਼ਨ ਤੇ ਸਰਕਾਰੀ ਜਥੇਦਾਰਾਂ ਦਾ ਸਹਾਰਾ ਲੈ ਕੇ ਅਕਾਲੀ ਦਲ ਨੂੰ ਬਦਨਾਮ ਕਰਨ ਲਈ ਜਦੋਂ ਕੋਈ ਰਿਪੋਰਟ ਤਿਆਰ ਕੀਤੀ ਜਾਂਦੀ ਹੈ ਤੇ ਕਦੇ ਕੋਈ ਧਰਨਾ ਲਾ ਦਿੱਤਾ ਜਾਂਦਾ ਹੈ। ਉਹਨਾਂ ਆਖਿਆ ਕਿ ਅਮਰਿੰਦਰ ਸਿੰਘ ਦੀਆਂ ਹਦਾਇਤਾਂ ਤੇ ਕਮਿਸ਼ਨ ਅਤੇ ਨਕਲੀ ਮੁਤਵਾਜ਼ੀ ਜਥੇਦਾਰ ਕੰਮ ਕਰ ਰਹੇ ਨੇ। Navjot singh sidhu ਬਾਰੇ ਉਹਨਾਂ ਆਖਿਆ ਕਿ ਉਹ ਦੇਸ਼ ਧਰੋਹੀ ਬੰਦਿਆਂ ਬਾਰੇ ਕੁਝ ਨਹੀਂ ਕਹਿਣਾ ਚਾਹੁੰਦੇ।
ਅੱਜ ਦੇ ਪ੍ਰੋਗਰਾਮ ਵਿੱਚ ਬਸ ਇੰਨਾ ਹੀ। ਕੱਲ ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।